ਜੀ ਜਿਸ ਨੂੰ ਲੈ ਕੇ ਪ੍ਰੈਸ ਕਾਨਫਰੰਸ ਕੀਤੀ ਜੀ ਪਹਿਲਾ ਜਿਹੜਾ ਮਸਲਾ ਹੈ ਪਿੰਡ ਪੱਕਾ ਜਿਹੜਾ ਡਬਲ ਮਰਡਰ ਹੋਇਆ ਸੀ ਇੱਕ ਮੰਦੂਭਾਗਲੀ ਬਹੁਤ ਘਟਨਾ ਹੋਈ ਸੀ ਜਿਹੇ ਚ ਇੱਕ ਫਾਜ਼ਲ ਸੰਦੂ ਦਾ ਬਹੁਤੀ ਇੱਕ ਬਰੂਟਲ ਤਰੀਕੇ ਨਾਲ ਮਰਡਰ ਹੋਇਆ ਸੀ ਉਹ ਚ ਫਾਜ਼ਲ ਕਾ ਪੁਲਿਸ ਦੀ ਸਾਡੀ ਸਾਰੀ ਟੀਮ ਇਨਕਲੂਡਿੰਗ ਡੀਐਸਪੀ ਡੀ ਰਸ਼ਪਾਲ ਜੀ ਡੀਐਸਪੀ ਜਲਾਲਾਬਾਦ ਅਚਰਮ ਸ਼ਰਮਾ ਜੀ ਸੀਆਈਏ ਦੀ ਟੀਮ ਇੰਸਪੈਕਟਰ ਸਚਿਨ ਇੰਸਪੈਕਟਰ ਅਮਰਿੰਦਰ ਐਡੀਸ਼ਨਲ ਐਸਐਚਓ ਅੰਨੀ ਵਾਲਾ ਗੁਲੰਦਰ ਤੇ ਇਹ ਜਿਹੜੀ ਮੇਰੀ ਪੂਰੀ ਟੀਮ ਮੇਰੇ ਪਿੱਛੇ ਖੜੀ ਹੈ ਇਹਨਾਂ ਨੇ ਬਹੁਤ ਮਿਹਨਤ ਕਰਕੇ 24 ਘੰਟਿਆਂ ਤੋਂ ਘੱਟ ਸਮੇਂ 'ਚ ਵੱਖ-ਵੱਖ ਥਾਵਾਂ ਤੇ ਰੇਡਾਂ ਕਰਕੇ ਉਹਦੇ ਵਿੱਚ ਜਿਹੜੇ ਤਿੰਨ ਹੱਕੀ ਦੋਸ਼ੀ ਸੀ ਉਹਨਾਂ ਨੂੰ ਅਰੈਸਟ ਕਰਨ 'ਚ ਕਾਮਯਾਬੀ ਪਾਈ ਹੈ ਇਸ ਤੋਂ ਇਲਾਵਾ ਜਿਹੜਾ ਮੇਨ ਬੰਦਾ ਸੀ ਜਿਹਨੇ ਫਾਇਰ ਕੀਤੇ ਸੀ ਆਪਣੇ ਲਾਇਸੈਂਸੀ ਪਿਸਤੌਲ ਨਾਲ ਉਹਨੂੰ ਵੀ ਅਰੈਸਟ ਕੀਤਾ ਗਿਆ ਹੈ ਤੇ ਇਸ ਵਰਦਾਚ ਵਰਦਿਆ ਗਿਆ ਪਿਸਤੌਲ ਉਹਨੂੰ ਵੀ ਬਰਾਮਦ ਕਰ ਲਿਆ ਗਿਆ ਹੈ ਤੋ ਇਹ ਸਾਡੀ ਇੱਕ ਕੋਸ਼ਿਸ਼ ਹੈ ਪੰਜਾਬ ਪੁਲਿਸ ਦੀ ਫਾਜ਼ਿਲਕਾ ਪੁਲਿਸ ਦੀ ਕਿ ਜਿਹੜੀ ਡੀਸੀਜ਼ਡ ਦੀ ਫੈਮਲੀ ਹੈ ਉਹਨੂੰ ਅਸੀਂ ਇੱਕ ਇਨਸਟੈਂਟ ਜਸਟਿਸ ਦਵਾਣ ਦੀ ਕੋਸ਼ਿਸ਼ ਕੀਤੀ ਹੈ ਐਂਡ ਵੀ ਵਿਲ ਆਲਸੋ ਇਨਸ਼ੋਰ ਇਸ ਕੇਸ ਚ ਇਨਵੈਸਟੀਗੇਸ਼ਨ ਜਿੰਨਾ ਜਲਦੀ ਤੋਂ ਜਲਦੀ ਸਮੇਂ ਚ ਅਸੀਂ ਪੂਰੀ ਕਰ ਸਕਣ ਤੇ ਸਹੀ ਤਰੀਕੇ ਨਾਲ ਪ੍ਰੋਪਰ ਐਵਿਡੈਂਸਿਸ ਮਿਲਣ ਤੇ ਲਿਆ ਕੇ ਬਹੁਤ ਜਲਦੀ ਅਸੀਂ ਚਲਾਨੇ ਪੇਸ਼ ਕਰਾਂਗੇ। ਮੈਂ ਕੀ ਕੀ ਨਾਮ ਨੇ ਜਿਹੜਾ ਤਿੰਨ ਜਿਹੜਾ ਫੜਿਆ ਗਿਆ ਜਿਹੜੇ ਤਿੰਨ ਬੰਦੇ ਅਰੈਸਟ ਕੀਤੇ ਗਏ ਆ ਉਹ ਚ ਅਨਮੋਲ ਸਿੰਘ ਉਰਫ ਮੋਲਾ, ਰਘੂਵੀਰ ਸਿੰਘ ਉਰਫ ਗੁੰਮਾ ਔਰ ਪਲਵਿੰਦਰ ਸਿੰਘ ਉਰਫ ਪਿੰਦਾ ਇਹ ਚ ਪਲਵਿੰਦਰ ਸਿੰਘ ਉਰਫ ਪਿੰਦਾ ਇਹਨੇ ਮੇਨ ਜਿਹੜੀ ਹੈਗੀ ਗੋਲੀਆਂ ਉੱਥੇ ਚ ਲਾਈਆਂ ਸੀਗੀਆਂ। ਇਹਨਾਂ ਦਾ ਪ੍ਰੀਵਿਅਸ ਜਿਹੜਾ ਸਟੈਂਡਿੰਗ ਡਿਸਕਿਊਟ ਸੀ ਉਹ ਠੇਕੇ ਦੀ ਜ਼ਮੀਨ ਨੂੰ ਲੈ ਕੇ ਸੀ ਤੇ ਪਰਸੋ ਸ਼ਾਮੀ ਅਨੀ ਦੀ ਵਾਰੀ ਨੂੰ ਲੈ ਕੇ ਇਹਨਾਂ ਦਾ ਇੱਕ ਟ੍ਰਿਗਰਿੰਗ ਫਲੈਸ਼ ਪੁਆਇੰਟ ਹੋਇਆ ਜੇ ਚ ਪਰਮਿੰਦਰ ਸਿੰਘ ਪਿੰਡਾ ਔਰ ਇਹਦੇ ਨਾਲ ਇਹਦੇ ਬਾਕੀ ਅਸੋਸੀਏਟਸ ਨੇ ਉਸ ਉੱਥੇ ਜਾ ਕੇ ਇਹ ਡਿਸੀਜ਼ਡ ਦੇ ਉੱਲੇ ਸਾਹਮਣੇ ਉੱਤੇ ਅਟੈਕ ਕੀਤਾ ਤੇ ਪਿਸਟਲ ਫਾਇਰ ਦੇ وجہ ਨਾਲ ਉਹਨਾਂ ਦੀ ਅਫਰਚੂਨੇਟ ਡੈਥ। ਕਿਨੇ ਕਿਲਰ ਆউন্ড ਫਾਇਰ ਹੋਏ ਜੀ ਇਤੁਰਨ ਜੀ ਕਿਨੇ ਰਾਉਂਡ ਫਾਇਰ ਹੋਏ ਹੈ ਥੈਟ ਇਜ਼ ਅ ਸਬਜੈਕਟ ਆਫ ਅਸੈਸਮੈਂਟ ਕਲ ਪੋਸਟਮਾਰਟਮ ਹੋਇਆ। ਦੇ ਡਾਕਟਰਸ ਨੇ ਆਪਣੀ ਫਾਈਨਡਿੰਗਸ ਜੋ ਹੈ ਉਹ ਪੋਸਮਾਰਟਮ ਰਿਪੋਰਟ ਚ ਉਹ ਚੋ ਉਹਨਾਂ ਨੇ ਲਿਖ ਦਿੱਤੀ। ਇਹ ਜਿਹੜਾ ਇਸ਼ੂ ਸੀ ਉਹ ਪੁਲਿਸ ਦੇ ਨੋਟਿਚ ਨਹੀਂ ਸੀ ਕਿਉਂਕਿ ਕਿਸੇ ਵੀ ਦੋਨੋਂ ਪਖਰਾ ਜਾਂ ਕਿਸੇ ਨੇ ਵੀ ਪੁਲਿਸ ਨੂੰ ਇਸ ਤੋਂ ਪਹਿਲਾਂ ਅਪਰੋਚ ਨਹੀਂ ਕੀਤਾ ਸੀ। ਪਰ ਪਿੰਡੋਂ ਜਦੋਂ ਅਸੀਂ ਪਤਾ ਕੀਤਾ ਤਾਂ ਉੱਥੋਂ ਸਾਨੂੰ ਪਤਾ ਚੱਲਿਆ ਕਿ ਇਹ ਕਾਫੀ ਹੈ ਕਈ ਸਾਲਾਂ ਤੋਂ ਇਹ ਇੱਕ ਪ੍ਰੀਵੀਅਸ ਲੌਂਗ ਸਟੈਂਡਿੰਗ ਡਿਸਪਿਊਟ ਸੀਗਾ ਜਿਹਦੇ ਚ ਪਰਸੋ ਇੱਕ ਪਾਣੀ ਦੇ ਬਾਰੇ ਨੂੰ ਲੈ ਕੇ ਇੱਕ ਫਲੈਸ਼ ਪੁਆਇੰਟ ਹੋਇਆ ਤੇ ਇਹ ਇੱਕ ਮੰਦਭਾਗੀ ਘਟਨਾ ਉਹ ਟ੍ਰਿਗਰ ਹੋਈ। ਇਹ ਜਦੋਂ ਵਾਰਦਾਤ ਹੋਈ ਤੇ ਫਿਰ ਬੰਦਾ ਫੜਬੜਾ ਹਟ ਚੁਣਿਆ ਤੇ ਇਹ ਸਾਰੇ ਵਕ ਵਕ ਥਾਵਾਂ ਤੇ ਪਹੁੰਚ ਗਏ ਸੀ ਤੇ ਸਾਡੀ ਟੀਮਾਂ ਨੇ 5 ਤੋਂ 6 ਟੀਮਾਂ ਨੇ 올 ਨਾਈਟ ਰੇਡਸ ਕੀਤੀਆਂ ਹੈਗੀਆਂ ਇਹਨਾਂ ਦੇ ਸਾਰੇ ਜਿਹੜੇ ਠਿਕਾਣੇ ਹੈਗੇ ਉਹਨਾਂ ਨੂੰ ਆਇਡੈਂਟੀਫਾਈ ਕੀਤਾ ਗਿਆ ਟੈਕਨੀਕਲ ਸਰਵੇਲੈਂਸ ਇਹ ਚ ਉਹਨੇ ਸਾਡੀ ਇੱਕ ਬਹੁਤ ਹੈਲਪ ਕੀਤੀ ਤੇ ਮੋਸਟ ਇੰਪੋਰਟੈਂਟਲੀ ਜਿਹੜੀ ਸਾਡੀ ਇਹ ਟੀਮ ਹੈ ਇਹਦੀ ਮਿਹਨਤ ਔਰ ਇੱਕ ਜ਼ੀਲ ਜਿਹਨੂੰ ਮੈਂ ਕਹਿੰਦੀ ਹਾਂ ਜਨੂੰਨ ਕੀ ਨਹੀਂ ਅਸੀਂ ਇਹ ਫੈਮਿਲੀ ਦੇ ਨਾਲ ਇੰਨਾ ਇੱਕ ਮੰਦਭਾਗੀ ਘਟਨਾ ਇਹ ਹੋਈ ਹੈ ਤੇ ਪੁਲਿਸ ਦਾ ਇਹ ਕੰਮ ਹੈ ਕਿ ਅਸੀਂ ਆਪਣੀ ਡਿਊਟੀ ਸਹੀ ਤਰੀਕੇ ਨਾਲ ਕਰਕੇ ਉਹ ਫੈਮਿਲੀ ਨੂੰ ਥੋੜਾ ਜਿਆਦਾ ਸੇਫਲਿਸ ਪ੍ਰੋਵਾਈਡ ਕਰ ਸਕੀ ਉਸ ਇੱਕ جنੂਨ ਕੇ ਸਾਥ ਇਹ ਸਾਰੇ ਸਾਡੇ ਮੁਲਾਜ਼ਮਾ ਨੇ ਕੰਮ ਕੀਤਾ ਤੇ 24 ਘੰਟਿਆਂ ਤੋਂ ਵੀ ਘੱਟ ਸਮੇਂ ਦੇ ਅੰਦਰ ਉਹ ਸਨ ਨੂੰ